ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੱਤੀ ਤਵੀ ਤੱਤਾ ਰੇਤਾ, ਤੱਤੀ ਹਵਾ ਚੱਲੀ ਜਾਵੇ, ਕਿੱਥੋਂ ਗੁਰੂ ਦੇ ਪਿਆਰਿਆਂ ਦੇ ਸੇਕ ਨੇੜੇ ਆਵੇ। ਤੱਤੀ ਤਵੀ ਤੱਤਾ ਰੇਤਾ। ਗੁਰਾਂ ਨੇ ਮਾਲਕ ਦੇ ਸਾਈਂ ਚਿੱਤ ਲਾ ਲਿਆ, ਵੈਰੀਆਂ ਨੇ ਤਵੀ ਥੱਲੇ ਹੋਰ ਕੋਲਾ ਪਾ ਲਿਆ। ਗੁਰਾਂ ਨੇ ਮਾਲਕ ਦੇ ਸਾਈਂ ਚਿੱਤ ਲਾ ਲਿਆ, ਵੈਰੀਆਂ ਨੇ ਤਵੀ ਥੱਲੇ ਹੋਰ ਕੋਲਾ ਪਾ ਲਿਆ। ਲਾਟਾਂ ਚੋਂ ਆਨੰਦ ਕਹਿੰਦੇ ਗੜਿਆਂ ਦਾ ਆਵੇ, ਕਿੱਥੋਂ ਗੁਰੂ ਦੇ ਪਿਆਰਿਆਂ ਦੇ ਸੇਕ ਨੇੜੇ ਆਵੇ। ਤੱਤੀ ਤਵੀ ਤੱਤਾ ਰੇਤਾ। ਮੀਆਂ ਮੀਰ ਜਾਣਦਾ ਸੀ ਰੂਪ ਬਾਬਾ ਰੱਬ ਦਾ, ਲਾ ਜੂਗਾ ਉਲਾਂਭਾ ਅੱਜ ਤਪੇ ਹੋਏ ਜੱਗ ਦਾ। ਹੋ ਤਰਲਿਆਂ ਨਾਲ ਪਰ ਕਿਹਨੂੰ ਸਮਝਾਵੇ, ਕਿੱਥੋਂ ਗੁਰੂ ਦੇ ਪਿਆਰਿਆਂ ਦੇ ਸੇਕ ਨੇੜੇ ਆਵੇ। ਤੱਤੀ ਤਵੀ ਤੱਤਾ ਰੇਤਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।